ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਹੁਤ ਹੀ ਟੇਸਟੀ ਕੁਰਕੁਰੇ, ਚਟਪਟੇ ਤੇ ਕਰਾਰੇ ਪਿਆਜ਼ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਆਸਾਨੀ ਨਾਲ ਤੇ ਬੜੇ ਵਧੀਆ ਤਰੀਕੇ ਨਾਲ ਅਸੀਂ ਤਿਆਰ ਕਰਾਂਗੇ, ਜਿਹੜੇ ਕਿ ਫਟਾਫਟ ਬਣ ਕੇ ਤਿਆਰ ਹੁੰਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਪਕੌੜੇ ਬਣਾਉਣ ਲਈ ਸਭ ਤੋਂ ਤਾਂ ਪਹਿਲਾਂ ਆਪਾਂ ਪਿਆਜ਼ ਕੱਟਾਂਗੇ। ਪਿਆਜ਼ ਦਾ ਇਹ ਵਾਲੇ ਹਿੱਸੇ ਨੂੰ ਆਪਾਂ ਕੱਢ ਲਵਾਂਗੇ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਕੱਟ ਕਰਕੇ, ਇਹਨੂੰ ਇਸ ਸਾਈਡ ਤੋਂ ਨਹੀਂ ਕੱਟਾਂਗੇ, ਇਹਨੂੰ ਇਸ ਤਰ੍ਹਾਂ ਕੱਟਾਂਗੇ, ਪਤਲਾ ਪਤਲਾ ਕੱਟਣਾ ਹੈ ਤਾਂ ਕਿ ਇਹਦੇ ਲੰਬੇ ਲੰਬੇ ਲੱਛੇ ਨਿਕਲ ਕੇ ਆਉਣ। ਇਸ ਤਰ੍ਹਾਂ ਅਸੀਂ ਸਾਰੇ ਪਿਆਜ਼ ਕੱਟ ਕੇ ਤਿਆਰ ਕਰਾਂਗੇ। ਆਹ ਦੇਖੋ, ਪਿਆਜ਼ ਨੂੰ ਤੁਸੀਂ ਇਸ ਤਰ੍ਹਾਂ ਪਤਲਾ ਕੱਟਣਾ ਹੈ ਤਾਂ ਕਿ ਇਹ ਆਰਾਮ ਨਾਲ, ਆਸਾਨੀ ਨਾਲ ਫਰਾਈ ਹੋ ਜਾਣ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਦਾਂਗੇ। ਨਮਕ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦੇ ਸਾਰੇ ਲੱਛੇ ਖੋਲ ਲਵਾਂਗੇ। ਇਹਨੂੰ 10 ਮਿੰਟ ਵਾਸਤੇ ਆਪਾਂ ਇੱਕ ਸਾਈਡ ਤੇ ਰੱਖਦੇ ਹਾਂ ਤਾਂ ਕਿ ਇਹ ਥੋੜਾ ਪਾਣੀ ਛੱਡ ਦੇਣਗੇ। ਆਹ ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਖੋਲ ਕੇ ਚੰਗੀ ਤਰ੍ਹਾਂ ਕਵਰ ਕਰਕੇ 10 ਮਿੰਟ ਵਾਸਤੇ ਆਪਾਂ ਰੱਖ ਦੇਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਬਸ ਹੁਣ ਇਹਨੂੰ ਢੱਕ ਕੇ 10 ਮਿੰਟ ਵਾਸਤੇ ਆਪਾਂ ਇੱਕ ਸਾਈਡ ਤੇ ਰੱਖਦੇ ਹਾਂ। ਹੁਣ ਆਪਾਂ ਇਹ ਧਨੀਆ ਕੱਟਦੇ ਹਾਂ। ਧਨੀਆ ਨੂੰ ਤੁਸੀਂ ਬਰੀਕ ਕੱਟ ਲੈਣਾ ਹੈ। ਹੁਣ ਇਹ ਤਿੰਨ ਹਰੀਆਂ ਮਿਰਚਾਂ, ਇਹਨਾਂ ਨੂੰ ਮੈਂ ਇਸ ਤਰ੍ਹਾਂ ਥੋੜਾ ਮੋਟਾ ਹੀ ਕੱਟਿਆ ਹੈ। ਤੁਸੀਂ ਆਪਣੇ ਅਨੁਸਾਰ ਇਹਨਾਂ ਨੂੰ ਬਰੀਕ ਵੀ ਕੱਟ ਸਕਦੇ ਹੋ। ਇੱਕ ਆਪਾਂ ਹਰੀ ਮਿਰਚ ਹੋਰ ਐਡ ਕਰ ਦਾਂਗੇ। ਬਸ 10 ਮਿੰਟ ਹੋ ਗਏ ਨੇ, ਦੇਖੋ ਪਿਆਜ਼ਾਂ ਨੇ ਪਾਣੀ ਛੱਡਤਾ ਹੈ। ਤੇ ਹੁਣ ਇਹਦੇ ਵਿੱਚ ਆਪਾਂ ਥੋੜੀ ਜਿਹੀ ਸੁੱਕੀ ਮੇਥੀ, ਇਹਨੂੰ ਇਸ ਤਰ੍ਹਾਂ ਹੱਥ ਨਾਲ ਮਸਲ ਕੇ ਐਡ ਕਰਾਂਗੇ। ਇਹਦੇ ਨਾਲ ਪਕੌੜਿਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਹਦੇ ਵਿੱਚ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਇਹ ਮੈਂ ਅੱਧਾ ਚਮਚਾ ਕਾਲੀ ਮਿਰਚ ਤੇ ਅੱਧਾ ਚਮਚਾ ਸਾਬਤ ਧਨੀਆ ਲਿਆ ਸੀ, ਇਹਨੂੰ ਮੈਂ ਇਸ ਤਰ੍ਹਾਂ ਦਰਦਰਾ ਕੁੱਟ ਲਿਆ ਹੈ, ਉਹ ਵੀ ਐਡ ਕਰ ਦਾਂਗੇ। ਅੱਧਾ ਚਮਚਾ ਅਨਾਰਦਾਣੇ ਦਾ, ਇਹਦੇ ਨਾਲ ਪਕੌੜਿਆਂ ਵਿੱਚ ਬਹੁਤ ਚਟਪਟਾ ਸਵਾਦ ਆਉਂਦਾ ਹੈ। ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਦੇਗੀ ਮਿਰਚ ਪਾਊਡਰ, ਅੱਧਾ ਚਮਚਾ ਜੀਰਾ, ਅੱਧਾ ਚਮਚਾ ਅਜਵਾਇਣ, ਇਹਨੂੰ ਹੱਥ ਨਾਲ ਇਦਾਂ ਰਗੜ ਕੇ ਤੁਸੀਂ ਐਡ ਕਰੋ। ਤੇ ਨਾਲ ਹੀ ਇਹ ਕੱਟਿਆ ਹੋਇਆ ਧਨੀਆ ਤੇ ਹਰੀ ਮਿਰਚ, ਇਹਨੂੰ ਵੀ ਆਪਾਂ ਐਡ ਕਰਾਂਗੇ।
ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਆਪਾਂ ਇਹਦੇ ਵਿੱਚ ਇਹ 1 ਚਮਚਾ ਵੇਸਣ ਐਡ ਕਰਾਂਗੇ। ਵੇਸਣ ਤੁਸੀਂ ਇੱਕੇ ਵਾਰੀ ਇਕੱਠਾ ਐਡ ਨਹੀਂ ਕਰਨਾ, ਇਹਨੂੰ ਥੋੜ੍ਹਾ ਥੋੜ੍ਹਾ 2-3 ਵਾਰੀ ਕਰਕੇ ਐਡ ਕਰਨਾ ਹੈ। ਇਹਨਾਂ ਵਿੱਚ ਆਪਾਂ ਜ਼ਿਆਦਾ ਵੇਸਣ ਨਹੀਂ ਪਾਣਾ, ਸਿਰਫ ਇਹਦੀ ਕੋਟਿੰਗ ਵਾਸਤੇ ਆਪਾਂ ਇਹਨੂੰ ਵੇਸਣ ਲਾਣਾ ਹੈ। ਇਹਨੂੰ ਚੰਗੀ ਤਰ੍ਹਾਂ ਮਸਲਣਾ ਹੈ, ਇਸ ਤਰ੍ਹਾਂ ਮਲਣਾ ਹੈ ਜਿਵੇਂ ਕਿ ਤੁਸੀਂ ਆਟਾ ਗੁੰਨਦੇ ਹੋ, ਉਸ ਤਰ੍ਹਾਂ ਬੜੇ ਆਰਾਮ ਨਾਲ ਇਹਨੂੰ ਮਸਲਣਾ ਹੈ। ਪਹਿਲੇ ਮੈਂ 1 ਚਮਚਾ ਵੇਸਣ ਲਿਆ ਸੀ, 1 ਚਮਚਾ ਮੈਂ ਹੋਰ ਲਿਆ। ਇਹਨੂੰ ਮੈਂ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਦੇਖਦੀ ਹਾਂ, ਜੇ ਮੈਨੂੰ ਜ਼ਰੂਰਤ ਲੱਗੇਗੀ ਤੇ ਫਿਰ ਮੈਂ ਐਡ ਕਰਾਂਗੀ ਵੇਸਣ, ਨਹੀਂ ਤੇ ਇੰਨੇ ਵੇਸਣ 'ਚ ਇਹ ਬੜੇ ਆਰਾਮ ਨਾਲ ਪਕੌੜੇ ਬਣ ਕੇ ਆਪਣੇ ਤਿਆਰ ਹੋਣੇ।
ਜਦੋਂ ਤੁਸੀਂ ਵੇਸਣ ਐਡ ਕਰਨਾ ਹੈ, ਤੁਸੀਂ ਪਹਿਲੇ ਤੇਲ ਗਰਮ ਰੱਖ ਲੈਣਾ ਹੈ। ਮੈਂ ਤੇਲ ਗਰਮ ਰੱਖਿਆ ਹੈ ਤੇ ਹੁਣ ਮੈਂ ਵੇਸਣ ਐਡ ਕਰ ਰਹੀ ਹਾਂ।
ਕਿਉਂਕਿ ਵੇਸਣ ਐਡ ਕਰਨ ਦੇ ਨਾਲ ਉਸੇ ਵੇਲੇ ਹੀ ਆਪਾਂ ਇਹਦੇ ਪਕੌੜੇ ਬਣਾਵਾਂਗੇ। ਇੱਕ ਦੇ ਵਿੱਚ ਆਪਾਂ ਨਮਕ ਐਡ ਕੀਤਾ ਹੈ ਤੇ ਨਮਕ ਨੇ ਪਾਣੀ ਛੱਡਣਾ ਹੈ, ਨਹੀਂ ਤੇ ਆਪਣਾ ਜੋ ਵੀ ਮਿਸ਼ਰਣ ਹੈ ਇਹ ਬਹੁਤ ਹੀ ਪਤਲਾ ਹੋ ਜਾਣਾ ਹੈ ਤੇ ਫਿਰ ਪਕੌੜੇ ਆਪਣੇ ਟੇਸਟੀ ਨਹੀਂ ਬਣਨੇ। ਮੈਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਐਡ ਕੀਤਾ, ਕਿਉਂਕਿ ਜਿਹੜਾ ਪਿਆਜ਼ਾਂ ਨੇ ਪਾਣੀ ਛੱਡਿਆ ਸੀ ਉਹਦੇ ਨਾਲ ਹੀ ਵੇਸਣ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈ। ਆਹ ਦੇਖੋ, ਇਸ ਤਰ੍ਹਾਂ ਇਹਦੀ ਬਾਈਂਡਿੰਗ ਹੋ ਰਹੀ ਹੈ ਤੇ ਬੜੇ ਆਰਾਮ ਨਾਲ ਆਪਣੇ ਪਕੌੜੇ ਬਣ ਕੇ ਤਿਆਰ ਹੋਣੇ ਨੇ। ਇਹਦੇ ਵਿੱਚ ਆਪਾਂ ਥੋੜਾ ਕਰਾਰਾਪਨ ਤੇ ਕ੍ਰਿਸਪੀਪਨ ਲਿਆਉਣ ਲਈ 1 ਚਮਚਾ ਤੇਲ ਦਾ ਐਡ ਕਰਾਂਗੇ। ਇਹੋ ਹੀ ਤੇਲ ਜਿਹੜਾ ਮੈਂ ਗਰਮ ਰੱਖਿਆ ਹੈ, ਉਹ ਵਾਲੀ ਇੱਕ ਛੋਟੀ ਕੜਛੀ ਐਡ ਕਰਾਂਗੇ। ਇਹਦੇ ਨਾਲ ਪਕੌੜਿਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਇਹਨੂੰ ਹੁਣ ਮਿਕਸ ਕਰ ਲਵਾਂਗੇ। ਚਲੋ ਜੀ, ਆਪਾਂ ਬਣਾਉਂਦੇ ਆ ਆਪਣੇ ਕੁਰਕੁਰੇ ਚਟਪਟੇ ਗਰਮਾ ਗਰਮ ਪਕੌੜੇ। ਕਰਦੇ ਆ ਜੀ ਇਹਨਾਂ ਨੂੰ ਫਰਾਈ। ਤੇਲ ਆਪਣਾ ਬਿਲਕੁਲ ਗਰਮ ਹੈ, ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈ।
ਤੇਲ ਆਪਣਾ ਗਰਮ ਹੈ, ਇਸ ਤਰ੍ਹਾਂ ਤੁਸੀਂ ਹੱਥ ਨੂੰ ਪਾਣੀ ਲਾ ਲੈਣਾ ਹੈ।
ਹੁਣ ਤੁਸੀਂ ਇਹ ਬੈਟਰ ਲੈਣਾ ਹੈ, ਆਰਾਮ ਨਾਲ ਇਹਨੂੰ ਆਸਤੇ ਆਸਤੇ ਕਿਸੇ ਵੀ ਸ਼ੇਪ 'ਚ ਕੜਾਹੀ 'ਚ ਪਾਓ। ਇਹ ਨਹੀਂ ਕਿ ਇਹਦੀ ਸ਼ੇਪ ਇੱਕੋ ਜਿਹੀ ਹੋਵੇ, ਜਿਸ ਤਰ੍ਹਾਂ ਦਾ ਵੀ ਆ ਹੈ ਇਹਨੂੰ ਇਸ ਤਰ੍ਹਾਂ ਪਾ ਦੇਣਾ ਹੈ। ਜਿੰਨੇ ਵੀ ਆਰਾਮ ਨਾਲ ਕੜਾਹੀ 'ਚ ਆਉਂਦੇ ਨੇ ਪਕੌੜੇ, ਉਨੇ ਹੀ ਪਾ ਦਿਓ ਬਸ। ਹੁਣ ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਫਰਾਈ ਕਰਦੇ ਹਾਂ। ਇਸ ਤਰ੍ਹਾਂ ਇਹਨਾਂ ਨੂੰ ਪਲਟ ਦੇਣਾ ਹੈ। ਲਓ ਜੀ, ਆਪਣੇ ਬਹੁਤ ਹੀ ਕਰਾਰੇ ਤੇ ਚਟਪਟੇ ਪਿਆਜ਼ ਦੇ ਪਕੌੜੇ ਬਣ ਕੇ ਰੈਡੀ ਨੇ। ਹੁਣ ਇਹਨੂੰ ਆਪਾਂ ਕੱਢਦੇ ਹਾਂ ਜੀ ਕੜਾਹੀ ਤੋਂ ਬਾਹਰ ਤੇ ਫੇਰ ਕਰਦੇ ਹਾਂ ਜੀ ਇਹਨਾਂ ਨੂੰ ਸਰਵ। ਦੇਖੋ ਕਿੰਨੇ ਸੋਹਣੇ ਬਣੇ ਨੇ ਇਹ, ਬਾਹਰੋਂ ਕੁਰਕੁਰੇ ਤੇ ਅੰਦਰੋਂ ਬਹੁਤ ਜ਼ਿਆਦਾ ਹੀ ਸੌਫਟ ਨੇ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਗਰਮਾ ਗਰਮ ਚਟਪਟੇ ਤੇ ਕਰਾਰੇ ਪਿਆਜ਼ ਦੇ ਪਕੌੜੇ ਬਣ ਕੇ ਬਿਲਕੁਲ ਰੈਡੀ ਨੇ, ਜੋ ਕਿ ਖਾਣ ਵਿੱਚ ਬਹੁਤ ਜ਼ਿਆਦਾ ਹੀ ਟੇਸਟੀ ਨੇ। ਇਹਦੇ ਨਾਲ ਮੈਂ ਬਣਾਈਆਂ ਨੇ ਜੀ ਹਰੀਆਂ ਮਿਰਚਾਂ, ਇਹਨਾਂ ਨੂੰ ਮੈਂ ਕੀਤਾ ਹੈ ਫਰਾਈ, ਇਹਦੇ ਪਾ ਕੇ ਅਮਚੂਰ, ਇਹ ਵੀ ਬਹੁਤ ਚਟਪਟੀਆਂ ਬਣੀਆਂ ਨੇ। ਨਾਲ ਧਨੀਏ, ਪੁਦੀਨੇ ਤੇ ਦਹੀਂ ਦੀ ਚਟਨੀ ਤਿਆਰ ਕੀਤੀ ਹੈ। ਇਹ ਬਹੁਤ ਜ਼ਿਆਦਾ ਟੇਸਟੀ ਨੇ ਤੇ ਬਣ ਵੀ ਫਟਾਫਟ ਗਏ ਨੇ।
ਬੜੀ ਈਜ਼ੀ recipe ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੋਏ ਨੇ। ਇਹਨੂੰ ਤੁਸੀਂ ਰੋਟੀ ਨਾਲ ਵੀ ਖਾ ਸਕਦੇ ਹੋ ਕਿਉਂਕਿ ਇਹ ਬਹੁਤ ਕਰਾਰੇ ਨੇ ਤੇ ਖਾਣ ਵਿੱਚ ਰੋਟੀ ਨਾਲ ਵੀ ਬਹੁਤ ਟੇਸਟੀ ਲੱਗਦੇ ਨੇ। ਹੁਣ ਮੈਂ ਦੱਸਦੀ ਤੁਹਾਨੂੰ ਇਹਦਾ ਟੇਸਟ ਕਿਵੇਂ ਦੇ ਬਣੇ ਨੇ ਆਪਣੇ ਪਿਆਜ਼ ਵਾਲੇ ਪਕੌੜੇ। ਹੁਣ ਕਰਦੇ ਹਾਂ ਜੀ ਆਪਾਂ ਗਰਮਾ ਗਰਮ ਪਕੌੜਿਆਂ ਦਾ ਟੇਸਟ। ਦੇਖੋ ਕਿੰਨੇ ਸੋਹਣੇ ਬਣੇ ਨੇ, ਬਹੁਤ ਜ਼ਿਆਦਾ ਹੀ ਕਰਾਰੇ, ਖਾ ਕੇ ਮਜ਼ਾ ਹੀ ਆ ਗਿਆ। ਤੁਸੀਂ ਵੀ ਇਹਨੂੰ ਆਪਣੇ ਘਰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਬੈਲ ਆਈਕਨ ਬਟਨ ਨੂੰ ਜ਼ਰੂਰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।